ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੈਂ ਨੌਰੰਗਪੁਰ ਪਿੰਡ ਖੜ੍ਹਾ ਹਾਂ, ਪੰਜਾਬ ਦਾ ਆਖਰੀ ਪਿੰਡ ਹੈ, ਰੋਪੜ 'ਚ ਪੈਂਦਾ ਹੈਗਾ, ਹਿਮਾਚਲ ਦੀ ਬਿਲਕੁਲ ਕੱਛ ਨਾਲ ਜੁੜਦਾ ਹੈਗਾ, ਹਿਮਾਚਲ ਨੂੰ ਜੋੜਦਾ ਹੈ। ਜਦੋਂ ਬੰਦਾ ਸਕੂਨ ਲੱਭਦਾ ਹੈ ਜੰਗਲਾਂ ਪਹਾੜਾਂ ਦੀ, ਜ਼ਰੂਰ ਉਹ ਦਿੱਖ ਨੂੰ ਨਿਹਾਰਦਾ ਹੈ, ਉਹਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦਾ। ਇਹ ਜਿੱਥੇ ਮੈਂ ਖੜ੍ਹਾ ਹਾਂ ਫਾਰਮ ਸਟੇ ਹੈ WALDEN। ਤਾਂ ਸਿਧਾਰਥ ਜਿੰਦਲ ਜੀ ਇਸ ਨੂੰ ਰਨ ਕਰਦੇ ਆ, ਇਸ ਨੂੰ ਚਲਾਉਂਦੇ ਆ। ਪਰਮਾਕਲਚਰ ਜਾਂ ਕਹਿ ਦਈਏ ਕੁਦਰਤੀ ਖੇਤੀ ਜਾਂ ਜੰਗਲੀ ਖੇਤੀ ਹੈ ਜਿਹੜੀ, ਉਹਦੇ ਨਾਲ ਇੱਥੇ ਖੇਤੀ ਕਰਦੇ ਆ। ਨਾਲ ਰਿਹਾਇਸ਼ ਲਈ ਇੰਤਜ਼ਾਮਾਤ ਹੈਗੇ ਆ, ਜਿਹੜੇ ਟੂਰਿਸਟ ਜਾਂ ਕੋਈ ਯਾਤਰੀ ਆਉਂਦਾ ਹੈ ਆਪਦੇ ਸਕੂਨ ਨੂੰ ਲੱਭਣ, ਕੁਦਰਤੀ ਖਾਣਾ, ਕੁਦਰਤੀ ਰਿਹਾਇਸ਼, ਕੁਦਰਤੀ ਤਰੀਕਾ ਜਿਹੜਾ ਉਹ ਉਹਨਾਂ ਨੂੰ ਮੁਹੱਈਆ ਕਰਾਉਂਦੇ ਆ। ਨੌਜਵਾਨ ਨੇ ਕਿਵੇਂ ਆਈਡੀਆ ਆਇਆ, ਨਾਮ ਕਿਵੇਂ ਰੱਖਿਆ, ਸਾਰਾ ਕੁਝ ਸੰਭਵ ਕਿਵੇਂ ਹੈ ਕਿ ਕੁਦਰਤ ਦੇ ਨਾਲ ਅੱਜ ਕੱਲ੍ਹ ਦੀ ਭੱਜ ਨੱਠ ਦੀ ਦੁਨੀਆ 'ਚ ਸਾਰਾ ਕੁਝ ਸੰਭਵ ਕਿਵੇਂ ਹੈ, ਸੇਵਾਵਾਂ ਕਿਵੇਂ ਦਿੰਦੇ ਆ, ਕਈ ਚੀਜ਼ਾਂ ਜਾਣਾਂਗੇ। ਸਭ ਤੋਂ ਪਹਿਲਾਂ ਕਰਦੇ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਵਧੀਆ ਜੀ, ਵਧੀਆ। ਤੁਸੀਂ?
ਸਿਧਾਰਥ ਨਾਮ ਨੂੰ ਕੋਈ ਬਖਸ਼ਿਆ ਹੈ ਕਿ ਜੰਗਲਾਂ 'ਚ ਸਕੂਨ ਮਿਲਦਾ?
ਸਕੂਨ ਮਿਲਦਾ ਤਾਂ ਹੀ ਇੱਥੇ।
ਕਿਆ ਬਾਤ ਹੈ। ਸਿਧਾਰਥ ਜੀ, ਇਹ ਬਣਾਉਣ ਦਾ ਸੁਪਨਾ ਕਿਵੇਂ ਬੁਣਿਆ,
ਬਣਾਉਣ ਦਾ ਇੱਕ ਕੋਈ ਕਾਰਨ ਨਹੀਂ ਸੀਗਾ ਮੇਰੇ ਖਿਆਲ। I think it was multiple, ਮਤਲਬ ਇੱਕ ਤੋਂ ਜ਼ਿਆਦਾ ਚੀਜ਼ਾਂ ਸੀਗੀਆਂ ਜਿਹਦੇ ਜੁੜੀਆਂ ਹੋਈਆਂ।
ਜਿਹੜੀਆਂ ਇਹਦੇ ਨਾਲ ਜੁੜੀਆਂ ਹੋਈਆਂ?
ਹਾਂਜੀ। ਬਾਕੀ ਕੁਝ ਕੁਦਰਤ ਦਾ ਵੀ ਖੇਲ ਸੀਗਾ, ਜਿਵੇਂ ਫਾਦਰ ਸਾਹਿਬ ਦੀ ਲਾਸਟ ਪੋਸਟਿੰਗ ਚੰਡੀਗੜ੍ਹ ਹੋ ਗਈ, ਉਹਨਾਂ ਨੇ ਡਿਸਾਈਡ ਕਰ ਲਿਆ ਦੈਟ ਉਹ ਚੰਡੀਗੜ੍ਹ ਹੀ ਰਹਿਣਾ ਚਾਹੁੰਦੇ, ਤਾਂ ਅਸੀਂ ਫਿਰ ਮੈਂ ਆਪਦਾ ਦਿੱਲੀਓਂ ਬਿਜ਼ਨਸ ਵਾਈਂਡ ਅਪ ਕਰਕੇ 2019 'ਚ ਇੱਥੇ ਜ਼ਮੀਨ ਲਿੱਤੀ ਫਿਰ ਇਹ ਵਾਲੀ।
ਕੋਈ ਬੰਦਾ ਜਦੋਂ ਕਾਰੋਬਾਰੀ ਹੁੰਦਾ ਹੈ, ਉਹ ਜੰਗਲਾਂ 'ਚ ਆ ਕੇ ਵਸਦਾ ਹੈ, ਇਹ ਵਸਣਾ ਕਿਵੇਂ ਰਿਹਾ?
ਮੇਰਾ ਇੰਟਰਸਟ ਤਾਂ ਆਊਟਡੋਰਸ ਬਣੀ ਸਾਰੇ ਸ਼ੁਰੂ ਤੋਂ ਹੀ ਸੀਗਾ। ਮੈਂ ਕਾਫੀ ਹਾਈਕਿੰਗ, ਟਰੈਕਿੰਗ ਕਰਦਾ ਰਹਿੰਦਾ ਸੀ ਤੇ ਫਾਦਰ ਸਾਹਿਬ ਵੀ ਐਂਡੇਮਨਸ ਪੋਸਟਡ ਸੀਗੇ, ਤਾਂ ਉੱਥੇ ਡੀਪ ਸੀ ਡਾਈਵਿੰਗ ਵੀ ਕਰਦਾ ਸੀ ਤੇ ਇੱਥੇ ਹਿਮਾਚਲ 'ਚ ਰੌਕ ਕਲਾਈਮਬਿੰਗ, ਬੋਲਡਰਿੰਗ ਜਿਹਨੂੰ ਕਹਿ ਦਿੰਦੇ, ਉਹ ਵੀ ਕਾਫੀ ਕਰਦਾ ਰਹਿੰਦਾ ਸੀ।
ਹੂੰ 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 ਹੂੰ
ਤੇ ਟਰੈਵਲ ਕੰਮ ਦੇ ਤੌਰ 'ਤੇ ਕਾਫੀ ਟਰੈਵਲ ਵੀ ਕਰਦਾ ਸੀ, ਤਾਂ ਉਹਦੇ ਕਰਕੇ ਕਾਫੀ ਤੁਸੀਂ ਕਹਿ ਸਕਦੇ ਹੋ ਕਿ ਐਕਸਪੋਜ਼ਰ ਮਿਲਿਆ, ਇਹੋ ਜਿਹੀ ਹੋਰ ਜਗ੍ਹਾਏਂ ਵੀ ਦੇਖੀ, ਹੋਰ ਫਾਰਮ ਸਟੇਜ਼, ਮਤਲਬ ਬਾਹਰ ਵਾਲੇ, ਇੰਡੀਆ ਤੋਂ ਬਾਹਰ ਵਾਲੇ, ਤੇ ਇੱਕ ਅੱਧੀ ਇੰਡੀਆ 'ਚ ਵੀ ਕਾਫੀ ਵਧੀਆ ਪ੍ਰਾਪਰਟੀ ਦੇਖੀ, ਜਿਹਦੇ ਕਰਕੇ ਕੰਬੀਨੇਸ਼ਨ ਸੀਗਾ ਦੋ ਤਿੰਨ ਚੀਜ਼ਾਂ ਦਾ। ਇੱਕ ਤਾਂ ਮੈਂ ਇੱਕ ਪਰਮਾਕਲਚਰ ਦੇ ਉੱਤੇ ਡਾਕੂਮੈਂਟਰੀ ਦੇਖੀ ਸੀ ਅੰਦਾਜ਼ਾ 2018 'ਚ, ਜਿਹਦੇ ਕਰਕੇ ਪਰਮਾਕਲਚਰ ਤੋਂ ਮੈਂ ਇੰਟਰੋਡਿਊਸ ਹੋਇਆ ਤੇ ਜੰਗਲੀ ਖੇਤੀ ਜਿਹਨੂੰ ਆਪ ਕਹਿ ਸਕਦੇ ਹੋ ਜਾਂ ਕੁਦਰਤੀ ਖੇਤੀ, ਤਾਂ ਉਹ ਕਨਸੈਪਟ ਬਹੁਤ ਬਹੁਤ ਵਧੀਆ ਲੱਗਿਆ ਮੈਨੂੰ।
ਜੰਗਲੀ ਖੇਤੀ ਜਿਹਨੂੰ ਕਹਿ ਸਕਦੇ। ਹੂੰ ਹੂੰ
ਉਹਦੇ ਕਰਕੇ ਫਿਰ ਥੋੜ੍ਹੀ ਜਿਹੀ ਮਤਲਬ ਉਹਦੇ ਪਿੱਛੇ ਓਬਸੈਸਿਵ ਜਿਹੀ ਨੇਚਰ ਹੋ ਗਈ, ਤਾਂ ਕਾਫੀ ਰਿਸਰਚ ਕੀਤੀ ਫਿਰ ਉਹਦੇ ਵਿੱਚ, ਇੱਕ ਡਾਕੂਮੈਂਟਰੀ ਤੋਂ ਬਾਅਦ ਦੂਜੀ, ਤੇ ਕਾਫੀ ਫਿਰ ਉਹਦੇ 'ਚ ਇੰਟਰਸਟ ਆਉਣ ਲੱਗ ਪਿਆ। ਥੋੜ੍ਹੀ ਬਹੁਤ ਸਬਜ਼ੀਆਂ ਪਹਿਲਾਂ ਦਿੱਲੀ ਉਗਾ ਕੇ ਦੇਖੀ, ਫਿਰ ਸੋਚਿਆ ਕਿ ਆਪ ਦੀ ਲੈਂਡ ਲੈ ਕੇ ਆਪ ਦਾ ਘਰ ਪਾਉਣਾ ਤੇ ਆਪ ਦਾ ਖੁਦ ਦਾ ਖਾਣਾ ਉਗਾਉਣਾ ਉੱਥੇ।
WALDEN ਕਿੱਥੋਂ ਆਇਆ, ਨਾਮ ਕਿੱਥੋਂ ਆਇਆ ਹੈ?
WALDEN ਹੈਨਰੀ ਡੇਵਿਡ ਥਰੋ ਦਾ ਇੱਕ ਨਾਵਲ ਹੈਗਾ, ਇਹ ਕਾਫੀ ਪੁਰਾਣਾ ਰਾਈਟਰ ਹੈ, 1800 ਸਦੀ ਦਾ। ਫਾਦਰ ਸਾਹਿਬ ਨੇ ਇੰਟਰੋਡਿਊਸ ਕਰਾਇਆ ਸੀ ਇਸ ਕਿਤਾਬ ਨਾਲ। ਬਚਪਨ 'ਚ ਵੀ ਇੱਕ ਵਾਰ ਪੜ੍ਹੀ ਸੀ, ਫਿਰ ਉਹਨਾਂ ਨੇ ਦੁਬਾਰਾ,
ਪੜ੍ਹਨ ਲਈ ਕਿਹਾ।
<laughs> ਉਹਨਾਂ ਨੇ ਨਹੀਂ ਸ਼ਾਇਦ ਕਿਹਾ, ਉਹ ਉਹਨਾਂ ਕੋਲ ਦੋ ਤਿੰਨ ਕਾਪੀਆਂ ਸੀਗੀ ਇਹਦੀ, ਤਾਂ ਕੋਈ ਜ਼ਿਕਰ ਹੋਇਆ ਹੋਣਾ ਤੇ ਮੈਂ ਦੁਬਾਰਾ ਇੱਕ ਵਾਰ ਕਿਤਾਬ ਚੱਕੀ ਤੇ ਫਿਰ ਸੋਚਿਆ ਕਿ ਇਹਦਾ ਨਾਮ WALDEN ਹੀ ਰੱਖਾਂਗੇ, ਕਿਉਂਕਿ ਉਸ ਤੋਂ ਕਾਫੀ ਇੰਸਪੀਰੇਸ਼ਨ ਮਿਲੀ। ਤੇ ਆਪਣੇ ਈਵਨ ਗਾਂਧੀ ਦੀ ਜਿੰਨੀ ਸਿਵਲ ਡਿਸਓਬੀਡੀਐਂਸ ਮੂਵਮੈਂਟ ਸੀ, ਉਹ ਵੀ ਕੁਝ ਹੱਦ ਤੱਕ ਮਤਲਬ ਇਹਦੇ ਤੋਂ ਇੰਸਪਾਇਰਡ ਸੀ।
ਅੱਛਾ, ਜਦੋਂ ਨਾਮ ਰੱਖ ਲਿਆ, ਲੈਂਡ ਲੈ ਲਈ, ਸ਼ੁਰੂਆਤ ਕਿਵੇਂ ਕੀਤੀ?
ਹਾਂਜੀ,
ਕੀ ਕੁਝ ਚੁਣਿਆ ਕਿ ਇਹ ਕਰਨਾ ਹੈ, ਵਨ ਬਾਏ ਵਨ ਕੀ ਸੀ?
ਸ਼ੁਰੂਆਤ ਖੇਤੀ ਤੋਂ ਹੀ ਕੀਤੀ। ਸਭ ਤੋਂ ਪਹਿਲਾਂ ਸਭ ਤੋਂ ਸੌਖਾ ਉਗਾਉਣਾ ਤਾਂ ਮੱਕੀ ਸੀਗਾ, ਤਾਂ ਕਾਫੀ ਮੱਕੀ ਬੀਜਤੀ ਇੱਥੇ ਖੇਤਾਂ 'ਚ, ਤੇ ਤਦ ਫੈਂਸ ਨਹੀਂ ਕੀਤੀ ਹੋਈ ਸੀ ਪ੍ਰਾਪਰਟੀ, ਤਾਂ ਆਲੇ ਦੁਆਲੇ ਇੱਥੇ ਜਾਨਵਰ ਕਾਫੀ ਹੈ, ਤਾਂ ਫਰਸਟ ਸੀਜ਼ਨ ਦੀ ਸਾਰੀ ਪ੍ਰੋਡਿਊਸ, ਸਾਂਬਰ ਡੀਅਰ ਬਥੇਰੇ ਇੱਥੇ, ਸਾਂਬਰ ਡੀਅਰ, ਵਾਈਲਡ ਬੋਰ ਹੋ ਗਏ, ਉਹ ਕਾਫੀ ਹੈ, ਰੈਬਿਟਸ, ਪੋਰਕਿਊਪਾਈਨ, ਸਾਰੀ ਉਹਨਾਂ ਨੇ ਹੀ ਖਾਧੀ, ਪਰ ਉਹਦੇ ਕਰਕੇ ਕਾਫੀ ਕੁਝ ਸਿੱਖਣ ਨੂੰ ਮਿਲਿਆ।
ਅੱਛਾ। ਹੂੰ ਹੂੰ ਅੱਛਾ,
ਹਾਂਜੀ, ਫਿਰ ਅਸੀਂ ਪ੍ਰਾਪਰਟੀ ਨੂੰ ਫੈਂਸ ਕਰਨਾ ਸ਼ੁਰੂ ਕੀਤਾ ਤੇ ਹੋਮ ਸਟੇ ਦਾ ਆਈਡੀਆ ਸ਼ੁਰੂ ਤੋਂ ਸੀਗਾ ਕਿ ਐਗਰੀਕਲਚਰਲ ਇਨਕਮ ਨੂੰ ਸਪਲੀਮੈਂਟ ਕਰਨ ਲਈ ਹੋਮ ਸਟੇ ਅਸੀਂ ਕਰਾਂਗੇ। ਉਹ ਸੋਚ ਤਾਂ ਪਹਿਲਾਂ ਤੋਂ ਰੱਖਿਆ ਸੀ। ਇੰਪਲੀਮੈਂਟ ਅਸੀਂ ਸੋਚਿਆ 2020 'ਚ ਕੰਸਟਰਕਸ਼ਨ ਇੱਕ ਵਾਰ ਸਟਾਰਟ ਕੀਤੀ ਫੈਬਰੂਰੀ 'ਚ, ਬਟ ਉਹ ਫਿਰ ਕੋਵਿਡ ਕਰਕੇ ਬ੍ਰੇਕ ਲੱਗਿਆ। ਫਿਰ ਅੰਦਾਜ਼ਾ 2020 ਦੇ ਐਂਡ 'ਚ ਆਫਟਰ ਦੀਵਾਲੀ ਦੁਬਾਰਾ ਤੋਂ ਸਟਾਰਟ ਕੀਤੀ ਫਿਰ।
ਇਹ ਤੁਹਾਡੀ ਜਿਹੜੀ ਬਿਲਡਿੰਗ ਬਣੀ ਹੈ, ਹੁਣ ਮੈਂ ਖੇਤੀ ਦੇ ਨਾਲ ਨਾਲ ਫੇਰ ਆਉਂਗਾ, ਬਿਲਡਿੰਗ 'ਚ ਕੀ ਖਾਸੀਅਤ ਹੈ?
ਹਾਂਜੀ, ਇਹ ਅਸੀਂ ਸਾਰੇ ਸਸਟੇਨੇਬਲ ਸਟਰਕਚਰਸ ਬਣਾਏ ਹੈ ਆਪਦੇ ਬੰਨਿਓ, ਜਿੱਥੋਂ ਤੱਕ ਹੋ ਸਕਦੇ ਸੀ।
ਆਪਾਂ ਰੂਮ ਵੀ ਦੇਖਦੇ ਹਾਂ। ਹੂੰ ਹੂੰ
ਸਾਰਾ ਜਿੰਨਾ ਕੰਸਟਰਕਸ਼ਨ ਮਟੀਰੀਅਲ ਹੈ, ਉਹ ਵੀ ਐਜ਼ ਫਾਰ ਐਜ਼ ਪੋਸੀਬਲ ਅਸੀਂ ਸਸਟੇਨੇਬਲ ਯੂਜ਼ ਕੀਤਾ ਹੈ।
ਹਾਂ
ਜਿਵੇਂ ਸਾਰੀ ਤੁਸੀਂ ਇਹ ਕੰਧਾਂ ਦੇਖ ਰਹੇ ਹੋ, ਇਹ ਮਿੱਟੀ ਦੀ ਬਣੀ ਹੋਈ ਹੈ, ਆਪਣੀ ਖੇਤ ਦੀ ਮਿੱਟੀ ਦੀ ਕੰਧ ਹੈ।
ਹੂੰ ਹੂੰ ਅੱਛਾ, ਇਸੇ ਖੇਤ ਦੀ ਮਿੱਟੀ।
ਹਾਂਜੀ।
ਹੂੰ ਹੂੰ
ਇਹ ਹੁਨਰਸ਼ਾਲਾ ਕਰਕੇ ਗੁਜਰਾਤ 'ਚ ਫਾਊਂਡੇਸ਼ਨ ਹੈਗੀ, ਉਹਨਾਂ ਨੇ 2001 ਦੇ ਭੂਕੰਪ ਦੇ ਬਾਅਦ ਕਾਫੀ ਕੰਮ ਕੀਤਾ ਉੱਥੇ।
ਹੂੰ ਭੁੱਜ ਵੱਲ।
ਹਾਂਜੀ, ਕੁਝ ਉਹਨਾਂ ਨੇ ਇਹ ਕਾਫੀ ਰਿਸਰਚ ਵੀ ਕੀਤੀ ਹੈ ਤੇ ਆਪਦੇ ਸਾਰੇ ਸਟੈਂਡਰਡਸ ਵੀ ਗਵਰਨਮੈਂਟ ਤੋਂ ਕਲੀਅਰ ਕਰਾਏ ਹੋਏ ਉਹਨਾਂ ਨੇ।
ਅੱਛਾ ਅੱਛਾ, ਉਹਨਾਂ ਤੋਂ ਬਣਵਾਇਆ ਫਿਰ।
ਹਾਂਜੀ।
ਇਹ ਤੁਸੀਂ ਆਮ ਨਾਲੋਂ ਜੇ ਆਪਾਂ ਦੇਖੀਏ, ਜਿਹੜੀ ਆ ਸਾਰੀ ਪਲਾਂਟੇਸ਼ਨ ਹੈ, ਇਹਦਾ ਜਿਹੜਾ ਨਜ਼ਰੀਆ, ਤਰੀਕਾ ਤੁਹਾਡਾ ਕੀ ਹੈ?
ਇਹ ਜਿਹੜੀ ਤੁਸੀਂ ਰੂਮਸ ਦੇ ਬਾਹਰ ਦੇਖ ਰਹੇ ਹੋ, ਇਹ ਮੋਸਟਲੀ ਸਾਰੀ ਮੇਰੇ ਫਾਦਰ ਸਾਹਿਬ ਨੇ ਕੀਤੀ ਹੈ।
ਹੂੰ ਅੱਛਾ।
ਇਹ ਉਹਨਾਂ ਨੂੰ ਵੀ ਕਾਫੀ ਲੈਂਡਸਕੇਪਿੰਗ ਦਾ ਸ਼ੌਕ ਹੈ and he is quite fond of ਮਤਲਬ ਕਿਹੜਾ ਫਲਾਵਰ ਮੈਂ ਕਿੱਥੇ ਲਾਣਾ ਹੈ।
ਹੂੰ
ਤਾਂ ਇਹ ਮੋਸਟਲੀ ਸਾਰਾ ਕ੍ਰੈਡਿਟ ਮੇਰੇ ਫਾਦਰ ਸਾਹਿਬ ਨੂੰ ਹੀ ਜਾਂਦਾ ਹੈ।
ਅੱਛਾ।
ਮੈਂ ਜ਼ਿਆਦਾ ਆਪਣੀ ਹਾਰਡਕੋਰ ਜਿਹੜੀ ਖੇਤੀ ਵਾਲੀ ਹੈ, ਉਹਦੇ ਤੇ ਜ਼ੋਰ ਦੇਖਦਾ।
ਹੂੰ ਅੱਛਾ, ਉਹ ਦੇਖਦੇ ਹੋ।
ਹਾਂ।
ਇਹ ਜਿਹੜੀ ਬਣਤਰ ਬਣੀ ਹੈ ਕਮਰਿਆਂ ਦੀ, ਆਪਾਂ ਦੇਖਦੇ ਹਾਂ ਅੱਗੇ ਜਾ ਕੇ, ਇਹਦੇ ਪਿੱਛੇ ਕੀ ਕੀ ਲੌਜਿਕ ਹੈ ਸਾਰਾ?
ਹਾਂਜੀ।
ਕੀ ਕੀ ਤੁਸੀਂ ਉਪਲਬਧ ਕਰਾਉਣ ਦੀ ਕੋਸ਼ਿਸ਼ ਕਰਦੇ ਹੋ ਆਪਣੇ ਜਿਹੜੇ ਕਸਟਮਰ ਹੈ, ਆਪਣੇ ਜਿਹੜੇ ਗੈਸਟ ਆਉਂਦੇ ਹੈ, ਉਹਨੂੰ ਕੀ ਤੁਸੀਂ ਕੋਸ਼ਿਸ਼ ਕਰਦੇ ਹੋ ਕਿ ਕੀ ਉਪਲਬਧ ਕਰਾਇਆ ਜਾਵੇ?
ਸਾਰੀ ਹਾਂਜੀ, ਅਸੀਂ ਵੈਸੇ ਇੰਟੀਰੀਅਰਸ ਵੱਲੋਂ ਕਾਫੀ ਮਿਨੀਮਲਿਸਟਿਕ ਰੱਖਿਆ, ਮਤਲਬ ਕੁਝ ਘੱਟ ਤੋਂ ਘੱਟ ਸਮਾਨ ਰੱਖਿਆ ਤਾਂ ਕਿ ਜ਼ਿਆਦਾ ਕਲਟਰ ਨਾ ਹੋਵੇ ਮਾਈਂਡ।
ਹੂੰ
ਜਿਹੜੀ ਜ਼ਰੂਰਤ ਦੀ ਚੀਜ਼ਾਂ ਹੈ, ਆਪਦੇ ਵੱਲੋਂ ਸੋਚ ਕੇ ਉਹ ਰੱਖੀਆਂ, ਜਿਹਦੇ 'ਚ ਬੰਦੇ ਦਾ ਬੇਸਿਕ ਕੰਫਰਟ ਹੋਵੇ। ਪਰ <clears throat> ਜਿਵੇਂ ਅਸੀਂ ਟੀਵੀ ਕਿਸੇ ਰੂਮ 'ਚ ਨਹੀਂ ਰੱਖਿਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਇੱਥੇ ਆ ਕੇ ਵੀ ਲੋਕ ਟੀਵੀ ਦੇਖਣ।
ਕੀ ਬਾਤ ਹੈ।
ਅਸੀਂ ਚਾਹੁੰਦੇ ਹਾਂ ਉਹ ਇੱਥੇ ਆਏ ਹੈ ਤਾਂ ਜ਼ਰੂਰ ਬਾਹਰ ਨਿਕਲਣ, ਕੁਦਰਤ ਨੂੰ ਦੇਖਣ ਤੇ ਹੋਰ ਕਾਫੀ ਚੀਜ਼ਾਂ ਹੈਗੀਆਂ, ਉਹ ਐਕਟੀਵਿਟੀਜ਼ ਐਕਸਪੀਰੀਅੰਸ ਕਰਨ।
<laughs>
ਤਾਂ
ਕੁਦਰਤ ਨੂੰ ਜਾਣੀ ਨੇੜਿਓਂ ਦੇਖਣ।
ਹਾਂਜੀ।
ਆਜੋ ਆਪਾਂ ਰੂਮ ਵੀ ਦੇਖਦੇ ਹਾਂ। ਰੂਮ ਦੇ ਵਿੱਚ ਬਹੁਤ ਮੰਜੀ।
ਹਾਂਜੀ, ਇਹ ਅਸੀਂ ਕੋਸ਼ਿਸ਼ ਕੀਤੀ ਹੈ ਸਾਰਾ ਕੁਝ ਹੀ ਨਾ ਹੈਂਡਮੇਡ ਰੱਖਿਆ ਇੱਥੇ।
ਅੱਛਾ, ਬਣਦਾ ਮੰਜਾ ਹੈ।
ਜਿਵੇਂ ਮੰਜੀ ਵੀ, ਹਾਂਜੀ, ਔਰੋਮਿਰ ਫਾਊਂਡੇਸ਼ਨ ਹੈਗੀ ਆਪਣੇ ਮਨੀ ਮਾਜਰਾ ਚੰਡੀਗੜ੍ਹ ਦੇ ਨੇੜੇ, ਉੱਥੋਂ ਬਣਵਾਈ ਹੈ।
ਅੱਛਾ। ਹੂੰ
ਇਹ ਜੇ ਤੁਸੀਂ ਕੱਪੜਾ ਦੇਖ ਰਹੇ ਹੋ, ਇਹ ਆਰਗੈਨਿਕ ਕਾਟਨ ਦਾ, ਆਪਣੀ ਪੁਰਾਣੀ ਜਿਹੜੀ ਕਪਾਸ ਤੇ, ਹਾਂਜੀ, ਉਹਦਾ ਹੈਗਾ।
ਹੂੰ ਜਿਹੜੀ ਦੇਸੀ ਕਪਾਹ ਸੀ। ਕਿਆ ਬਾਤ ਹੈ ਜੀ।
ਇਹ ਵੀ ਇੱਕ ਜੈਤੋ ਲੇਡੀ ਹੈ, ਘਰੇ ਹੀ ਹੈਂਡ ਵੀਵ ਕਰਦੇ ਆ ਹੈਂਡਲੂਮ ਤੇ।
ਹਾਂ, ਬਿਲਕੁਲ। ਅੱਛਾ, ਇਹ ਰੂਮ ਹੈ ਜਿਹੜਾ ਇਹਨੂੰ ਡਿਜ਼ਾਈਨ ਕੀਤਾ, ਇਹ ਲੱਕੜ ਇਦਾਂ ਹੀ ਟਾਹਲੀ ਹੈ?
ਹਾਂਜੀ, ਇਹ ਟਾਹਲੀ ਐਕਚੁਅਲੀ ਫੋਰੈਸਟ ਡਿਪਾਰਟਮੈਂਟ ਵਾਲੇ ਜਿਵੇਂ ਹਰ 10 ਤੋਂ 15 ਇਅਰਸ ਬਾਅਦ ਸੁੱਕੀ ਟਾਹਲੀ ਕੱਢਦੇ, ਅਸੀਂ ਉਹਨਾਂ ਤੋਂ ਇਹ ਲੋਟਸ ਪਰਚੇਸ ਕਰ ਲਈ ਸੀ ਪਟਿਆਲਾ ਤੋਂ, ਤੇ ਮੈਂ ਆਪ ਹੀ ਇਹ ਸਾਰੀ ਲੱਕੜ ਚਿਰਵਾਈ ਹੈ।
ਹੂੰ
ਤੇ ਇਹ ਇੱਕ ਇੱਕ ਪੀਸ ਫਰਨੀਚਰ ਦਾ ਜੇ ਤੁਸੀਂ ਦੇਖ ਰਹੇ ਹੋ, ਚਾਹੇ ਸਾਈਡ ਟੇਬਲ ਹੈ, ਬੈੱਡ ਹੈ, ਸੋਫਾ ਹੈ, ਸਾਰਾ ਕੁਝ ਫਾਰਮ ਤੇ ਅਸੀਂ ਖੁਦ ਹੀ ਆਪ ਇੱਥੇ ਹੀ ਬਣਾਇਆ।
ਇਹ ਖੇਸ ਵੀ ਬੜਾ ਦੇਸੀ ਤਰੀਕੇ ਦਾ ਹੈ।
ਇਹ ਖੇਸ ਵੀ ਕਿਰਨਦੀਪ ਮੈਮ ਕਰਕੇ ਹੈਗੀ ਸੰਗਰੂਰ ਚ।
ਹਾਂ ਬਿਲਕੁਲ।
ਬਲਵਾਰ।
ਹਾਂ ਹਾਂ, ਮਲਵਾਰ, ਹਾਂ, ਉਹਨਾਂ ਦਾ ਬਹੁਤ ਅੱਛਾ।
ਉਹਨਾਂ ਤੋਂ ਲਿੱਤਾ ਹੋਇਆ ਹੈ। ਤਾਂ ਅਸੀਂ ਟਰਾਈ ਕਰ ਰਹੇ ਹਾਂ ਜਿੰਨੇ ਲੋਕਲ ਆਰਟਿਸਨਸ ਹੈ ਉਹਨਾਂ ਨੂੰ ਜਿੰਨਾ ਪ੍ਰਮੋਟ ਕਰ ਸਕੀਏ। ਚਾਹੇ ਤੁਹਾਡਾ ਰਗ ਹੈ, ਲੈਂਪਸ ਦੇਖ ਰਹੇ ਹੋ ਤੁਸੀਂ, ਚਾਹੇ ਲਾਂਡਰੀ ਬਾਸਕਟ ਹੈ, ਐਵਰੀਥਿੰਗ is handmade.
ਇਹ ਸਾਡਾ ਪੰਜਾਬ ਦਾ?
ਇਹ ਪੰਜਾਬ ਦਾ ਨਹੀਂ ਹੈ, ਇਹ ਮੇਘਾਲਿਆ ਭਵਨ ਤੋਂ ਲਿੱਤਾ ਹੋਇਆ ਹੈ, ਪਰ ਮੋਸਟਲੀ ਚੀਜ਼ਾਂ ਪੰਜਾਬ ਦੀ ਹੈ, ਬਾਕੀ ਇੰਡੀਅਨ ਆਰਟਿਸਨਸ ਹੀ ਹੈ ਸਾਰੇ।
ਇਹ ਡਿਜ਼ਾਈਨ ਜਿਹੜਾ, ਇਹ ਸਟੱਡੀ ਟੇਬਲ ਹੈ ਇਹਦਾ?
ਹਾਂਜੀ ਹਾਂਜੀ।
ਠੀਕ ਹੈ, ਬਹੁਤ ਖੂਬਸੂਰਤ। ਕੀ ਖਾਸੀਅਤ ਹੈ ਹੋਰ ਰੂਮ ਦੀ? ਰੂਮ 'ਚ ਕੀ ਦਿਖਾਉਣਾ ਚਾਹੁੰਦੇ ਹੋ ਤੁਸੀਂ? ਰੂਮ 'ਚੋਂ ਬੰਦਾ
ਕਮਰੇ ਜਿਵੇਂ ਤੁਸੀਂ ਦੇਖੋਗੇ, ਅਸੀਂ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਹੈ ਕਮਰਾ ਕਿ ਦਿਨੇ ਤੁਹਾਨੂੰ ਕੋਈ ਲਾਈਟ ਔਨ ਕਰਨ ਦੀ ਲੋੜ ਨਹੀਂ ਪਊਗੀ। ਦੂਜਾ, ਜਿਵੇਂ ਸਾਰੀ ਕਾਟੇਜਸ ਸਾਊਥ ਫੇਸਿੰਗ ਹੈ, ਤਾਂ ਮਤਲਬ ਵਿੰਟਰ ਵੇਲੇ ਤੁਹਾਨੂੰ ਪੂਰਾ ਵਿੰਟਰ ਸਨ ਮਿਲੂਗਾ, ਹਨਾ? ਸਮਰ ਵੇਲੇ ਲੇਕਿਨ ਸਾਰਾ ਉੱਪਰ ਤੋਂ ਚਲਾ ਜਾਊਗਾ। That's why 8 ਫੁੱਟ ਦੀ ਪਰਛੱਤੀ ਵੀ ਹੈਗੀ ਤਾਂ ਕਰਕੇ, ਤਾਂ ਕਿ ਸਮਰ ਸਨ ਗਲਾਸ ਦੇ ਅੰਦਰ ਨਾ ਆਵੇ। ਬਾਕੀ ਆਊਟਸਾਈਡ ਵਾਲਸ ਜਿਹੜੀ ਹੈਗੀ, ਮਡ ਵਾਲਸ ਹੈ, ਉਹਦੇ ਕਰਕੇ ਵੀ ਤੁਹਾਡਾ ਕਮਰਾ ਕਦੇ ਗਰਮੀਆਂ 'ਚ ਵੀ ਓਨਾ ਹੀਟ ਅਪ ਨਹੀਂ ਹੋਊਗਾ। ਤੇ ਰੂਫ ਤੇ ਵੀ ਛੋਟਾ ਜਿਹਾ ਟੈਰੇਸ ਗਾਰਡਨ ਬਣਾ ਰੱਖਿਆ ਤਾਂ ਕਿ ਕਦੇ ਤੁਹਾਡੀ ਰੂਫ ਵੀ ਜ਼ਿਆਦਾ ਹੀਟ ਅਪ ਨਾ ਹੋਵੇ।
ਸਿਧਾਰਥ ਜੀ, ਜਦੋਂ ਅਸੀਂ ਕੋਈ ਬੰਦਾ ਇੱਥੇ ਆ ਕੇ ਰੁਕਦਾ ਹੈ, ਪਰਮਾ ਕਲਚਰ ਦੀ ਗੱਲ ਕੀਤੀ ਹੈ, ਜੰਗਲੀ ਖੇਤੀ ਦੀ, ਜਿਹੜਾ ਤੁਸੀਂ ਖਵਾਉਂਦੇ ਪਿਆਉਂਦੇ, ਫਿਰ ਇੱਥੇ ਹੀ ਉਗਾਉਂਦੇ ਹੋ?
ਹਾਂਜੀ, ਅਸੀਂ ਇੱਥੇ ਆਲਮੋਸਟ ਸਾਰਾ ਕੁਝ ਉਗਾ ਰਹੇ ਹਾਂ ਜਿਹੜਾ ਤੁਹਾਨੂੰ ਕਿਚਨ ਚਾਹੀਦਾ ਹੁੰਦਾ। ਨਮਕ, ਗਰਮ ਮਸਾਲੇ ਨੂੰ ਛੱਡ ਕੇ ਬੇਸਿਕ ਹਰਬਸ ਹੋ ਗਈ ਤੁਹਾਡੀ, ਚਾਹੇ ਹਲਦੀ ਹੈ, ਚਾਹੇ ਅੰਗਰੇਜ਼ੀ ਹਰਬਸ ਰੋਜ਼ਮੈਰੀ ਹੈ, ਉਹ ਸਾਰਾ ਕੁਝ ਇੱਥੇ ਹੀ ਉਗਾ ਰਿਹਾ। ਆਪਦਾ ਪਿਆਜ਼ ਹੋ ਗਿਆ, ਲਸਣ ਹੋ ਗਿਆ, ਆਲੂ ਹੋ ਗਏ, ਸਾਰੇ ਸੀਰੀਅਲ ਕ੍ਰੌਪਸ, ਵੀਟ, ਰਾਈਸ, ਜੌਂ, ਜਵਾਰ, ਮੱਕੀ, then oil seeds, mustard ਉਗਾ ਰਹੇ ਹੈ, ਸੈਸਮੀ ਉਗਾ ਰਹੇ ਹੈ ਤੇ ਮੂੰਗਫਲੀ ਦਾ ਤੇਲ।
ਜਿੰਨਾ ਤੁਹਾਡਾ ਇੱਥੇ ਵਰਤੋਂ ਚ ਆਉਂਦਾ ਹੈ।
ਹਾਂਜੀ। ਇੱਥੇ ਵਰਤ ਹੋ ਜਾਂਦਾ ਥੋੜਾ ਬਹੁਤ। ਅਸੀਂ ਰੱਖਦੇ ਵੀ ਹਾਂ ਸੇਲ ਕਰਨ ਲਈ, ਜਿਹੜੇ ਕਸਟਮਰ ਆਉਂਦੇ ਉਹ ਵੀ ਕੁਝ ਲੈ ਕੇ ਜਾਂਦੇ। ਥੋੜਾ ਬਹੁਤ ਚੰਡੀਗੜ੍ਹ 10-15 ਪਰਿਵਾਰ ਹੈਗੇ ਜਿਹੜੇ ਰੈਗੂਲਰਲੀ ਆਰਡਰ ਕਰ ਦਿੰਦੇ।
ਅੱਛਾ, ਇੱਕ ਕਾਰੋਬਾਰੀ ਬੰਦਾ ਜਦੋਂ ਇਹ ਸਾਰਾ ਕੁਝ ਛੱਡ ਕੇ ਇੱਥੇ ਆ ਜਾਂਦਾ ਹੈ, ਸਾਧ ਬਣ ਜਾਂਦਾ ਇੱਕ ਤਰ੍ਹਾਂ ਨਾਲ, ਕੀ ਫਰਕ ਆਇਆ ਤੁਹਾਡੇ ਆਪਣੇ ਆਪ 'ਚ? ਕੀ ਸਮਝ ਆਇਆ?
I think ਕਾਫੀ ਕੁਝ ਬਦਲਾਵ ਤਾਂ ਕਾਫੀ ਕੁਝ ਆਇਆ ਮੇਰੇ ਖਿਆਲ। ਕਾਫੀ ਪਹਿਲਾਂ ਤੋਂ ਪੇਸ਼ੈਂਸ ਬਹੁਤ ਆ ਗਈ ਹੈ ਤੇ ਆਪ ਦੇ ਆਪ ਨੂੰ ਸਮਝਣ ਦੀ ਕੈਪੇਬਿਲਿਟੀ ਜ਼ਿਆਦਾ ਹੋ ਗਈ ਹੈ। ਸ਼ਹਿਰਾਂ 'ਚ ਕਈ ਵਾਰ ਕੀ ਹੁੰਦਾ, ਤੁਸੀਂ ਇੰਨੀ ਫਾਸਟ ਪੇਸ ਲਾਈਫ ਹੁੰਦੀ ਹੈ ਕਿ ਤੁਸੀਂ ਆਪ ਦੇ ਆਪ ਨੂੰ ਵੀ ਓਨਾ ਨਹੀਂ ਜਾਣ ਪਹਿਚਾਨ ਪਾਉਂਦੇ। ਤਾਂ
ਬਿਜ਼ਨਸ ਦੇ ਵਿੱਚ ਵੀ ਇਹ ਭੱਜ ਨੱਠ ਹੁੰਦੀ ਹੈ।
ਹਾਂਜੀ, ਤਾਂ ਉਹ ਕਹੂੰਗਾ ਮੈਂ ਉਹਦੇ ਕਰਕੇ ਕਾਫੀ ਡਿਫਰੈਂਸ ਆਇਆ ਉਹਦੇ 'ਚ, ਮੈਚੁਰਿਟੀ ਵੀ ਆ ਗਈ ਹੈ ਪੇਸ਼ੈਂਸ ਕਰਕੇ ਤੇ ਓਵਰਆਲ ਹੈਪੀਨੈਸ ਕੋਸ਼ੈਂਟ ਮੇਰੇ ਖਿਆਲ ਕਾਫੀ ਵੱਧ ਗਿਆ।
ਇਹਨੂੰ ਰਨ ਕਰਨ ਦਾ ਕੀ ਤਰੀਕਾ ਹੈ? ਕੀ ਕੁਛ ਜਦੋਂ ਬੰਦਾ ਐਂਟਰ ਕਰ ਜਾਂਦਾ ਹੈ, ਹੁਣ ਤੁਸੀਂ ਕਮਰਾ ਦਿੰਦੇ ਹੋ, ਖਾਣਾ ਦਿੰਦੇ ਹੋ, ਹੋਰ ਕੀ ਉਹ ਇੱਥੇ ਆਨੰਦ ਮਾਣਦਾ ਹੈ?
ਮੇਨ ਤਾਂ ਸਰ ਅਸੀਂ ਇੱਥੇ ਘਰ ਵਾਂਗੂ ਹੀ ਰੱਖਿਆ ਹੋਇਆ ਸਿਸਟਮ, ਹੋਟਲ ਜਾਂ ਰਿਜ਼ੋਰਟ ਵਾਂਗੂ ਨਹੀਂ ਇਹ ਰੱਖਿਆ ਹੋਇਆ। ਤਾਂ ਜਿਵੇਂ ਤੁਹਾਡੇ ਘਰੇ ਗੈਸਟ ਆਉਂਦੇ, ਉੱਦਾਂ ਹੀ ਅਸੀਂ ਉਹਨਾਂ ਨੂੰ ਟਰੀਟ ਕਰਦੇ ਹਾਂ। ਜਿਵੇਂ ਸਾਡੇ ਘਰੇ ਕੋਈ ਆਇਆ, ਉਹਨਾਂ ਨਾਲ ਨਾਸ਼ਤਾ, ਲੰਚ, ਡਿਨਰ ਉਹਨਾਂ ਦੇ ਨਾਲ ਕਰਦੇ ਹਾਂ। ਉਹਨਾਂ ਨੂੰ ਸਾਰਾ ਇੱਥੇ ਦੇ ਨੈਚੁਰਲ ਚੀਜ਼ਾਂ ਐਕਸਪੀਰੀਅੰਸ ਕਰਵਾਉਂਦੇ। ਕਈ ਦੋ ਤਿੰਨ ਕਾਫੀ ਸੁੰਦਰ ਹਾਈਕਸ ਹੈਗੀ ਇੱਥੇ। ਇੱਕ ਹਿਮਾਚਲ ਨੂੰ ਜਾਂਦੀ ਹੈ, ਇੱਕ ਗੁਰਦੁਆਰਾ ਸਾਹਿਬ ਨੂੰ ਜਾਂਦੀ ਹੈ, ਇੱਕ ਜੰਗਲ 'ਚ ਜਾਂਦੀ ਹੈ। ਹਾਈਕਸ ਕਰਵਾਉਂਦੇ ਹੈ, ਵਿਲੇਜ ਟ੍ਰਿਪ ਕਰਵਾ ਦਿੰਦੇ ਹਾਂ ਤੇ ਲੋਕਲ ਆਰਟਿਸਨਸ ਨੂੰ ਵੀ ਇਨਵੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਜਿਵੇਂ ਕੁਮਹਾਰ ਹੋ ਗਿਆ ਲੋਕਲ, ਉਹਨੂੰ ਬੁਲਾਉਂਦੇ ਹਾਂ। ਇੱਥੇ ਅਸੀਂ ਪੋਟਰੀ ਰੱਖੀ ਹੋਈ ਹੈ, ਤਾਂ ਉਹਨਾਂ ਨੂੰ ਥੋੜ੍ਹੀ ਜਿਹੀ ਪੋਟਰੀ ਕਰਾ ਦਿੰਦੇ ਹਾਂ। ਸਾਰਾ ਫਰਨੀਚਰ ਆਪਾਂ ਕਿਉਂਕਿ ਖੁਦ ਬਣਾਇਆ ਹੈ, ਤਾਂ ਵੁੱਡ ਵਰਕਿੰਗ ਕਲਾਸਿਸ ਰੱਖੀਆਂ ਹੋਈਆਂ, ਉਹ ਉਹਨਾਂ ਨੂੰ ਕਰਵਾ ਦਿੰਦੇ ਹਾਂ।
ਹੂੰ ਹੂੰ
ਬਾਕੀ ਜਿਵੇਂ ਹੁਣ ਸੀਜ਼ਨ ਹੈ ਗੁੜ ਸ਼ੱਕਰ ਦਾ, ਤਾਂ ਬੰਦਿਆਂ ਨੂੰ ਲਿਜਾ ਕੇ ਕੁਲਾੜੀ ਤੇ ਤਾਜ਼ਾ ਤਾਜ਼ਾ ਗੰਨੇ ਦਾ ਜੂਸ ਪਿਲਾਈ ਦੇਈਦਾ, ਫਿਰ ਥੋੜ੍ਹੀ ਜਿਹੀ ਗਰਮਾ ਗਰਮ ਗੁੜ, ਉੱਤੋਂ ਚਾਹ।
ਤੁਹਾਡਾ ਜਿਹੜਾ ਟੂਰਿਸਟ ਹੈ, ਉਹ ਕਿੱਥੋਂ ਕਿੱਥੇ ਦਾ ਆ ਕੇ ਜੁੜਦਾ ਇੱਥੇ?
ਹਾਂਜੀ, ਇੰਡੀਆ ਤੋਂ ਕਹਾਂ ਤਾਂ ਹਾਲੇ ਜ਼ਿਆਦਾ ਤੱਕਰ ਬੰਬੇ, ਬੈਂਗਲੌਰ ਤੇ ਦਿੱਲੀ ਤੋਂ। ਬਾਕੀ ਬਾਹਰੋਂ ਵੀ ਆ ਰਹੇ ਹੈ, ਜਿਵੇਂ ਹਾਲੇ ਜਿਹੜੇ ਗੈਸਟ ਹੈ ਉਹ ਰਸ਼ੀਆ ਤੋਂ ਆਏ ਹੋਏ ਹੈ। ਬਾਕੀ ਸਟੇਟਸ ਤੋਂ ਕਈ ਆਏ ਹੈ, ਯੂਰਪ ਤੋਂ ਵੀ ਆਏ ਹੋਏ ਹੈ, ਆਸਟ੍ਰੇਲੀਆ ਤੋਂ ਵੀ।
ਹੂੰ ਹੂੰ
ਤਾਂ ਮਿਕਸ ਹੀ ਹੈਗਾ, ਬਟ ਕਾਮਨ ਚੀਜ਼ ਇਹ ਕਹੂੰਗਾ, ਸਾਰੇ ਲੋਕ ਜਿਹੜੇ ਕੁਦਰਤ ਨਾਲ ਜਿਨ੍ਹਾਂ ਨੂੰ ਪਿਆਰ ਹੈ ਜਾਂ ਜਿਹੜੇ ਥੋੜ੍ਹਾ ਜਿਹਾ ਸਲੋ ਲਾਈਫ ਨੂੰ ਐਕਸਪੀਰੀਅੰਸ ਕਰਨਾ ਚਾਹੁੰਦੇ ਹੈ, ਹਾਂਜੀ, ਉਹ ਲੋਕ ਜ਼ਿਆਦਾ ਆ ਰਹੇ ਹੈ ਰਾਦਰ then ਜਿਹੜੇ ਫਾਸਟ ਪੇਸ ਲਾਈਫ ਨੂੰ ਪਸੰਦ ਕਰਦੇ।
ਰੁਕਣਾ ਚਾਹੁੰਦੇ ਆ। ਅੱਛਾ, ਫਲ ਫਰੂਟ ਕਿੰਨੇ ਕੁ ਤਰ੍ਹਾਂ ਦੇ ਲਾਏ ਹੈ?
ਆਪਦੇ ਬੰਨਿਓ ਤਾਂ ਜਿੰਨੇ ਜਿੰਨੇ ਫਲ ਫਰੂਟ ਮਾਲੂਮ ਸੀਗੇ ਉਹ ਸਾਰੇ ਹੀ ਲਾਤੇ।
ਅੱਛਾ।
ਹਾਂਜੀ, ਐਕਸਪੈਰੀਮੈਂਟ ਕਰ ਰਹੇ ਹਾਂ, ਮਤਲਬ ਲੋਕਲ ਵਾਲੇ ਤਾਂ ਸਾਰੇ ਲਾਏ ਹੀ ਹੈ, ਸਿਟਰਸ ਹੋ ਗਏ, ਅਮਰੂਦ ਹੋ ਗਿਆ, ਅੰਬ ਹੋ ਗਿਆ, ਲੀਚੀ ਹੋ ਗਏ, ਜਾਮੁਨ, ਸ਼ਹਿਤੂਤ। ਬਾਕੀ ਥੋੜ੍ਹੇ ਬਹੁਤ ਜਿਵੇਂ ਉਹ ਓਲਿਵ ਦਾ ਬੂਟਾ ਹੈ ਛੋਟੇ ਵਾਲਾ, ਉਸ ਤੋਂ ਅੱਗੇ ਆਵੋਕਾਡੋ ਦਾ ਹੈਗਾ, ਤਾਂ ਉਹ ਐਕਸਪੈਰੀਮੈਂਟਸ ਵੀ ਕਰ ਰਹੇ ਕਿ ਹਾਂਜੀ, ਆਪਦੇ ਬੰਨਿਓ ਵੀ are trying ਹਾਂ, ਕਿ ਜਿਹੜੀ ਜਿਹੜੀ ਚੀਜ਼ਾਂ ਹੋ ਸਕਦੀ ਹੈ ਕਰਕੇ ਦੇਖੀਏ।
ਹੂੰ ਹੂੰ ਅੱਛਾ, best. ਸਿਧਾਰਥ ਜੀ, ਕੀ ਕੁਛ ਹੈ ਹੁਣ ਸਿਆਲ ਦੀ ਰੁੱਤ ਹੈ?
ਅਸੀਂ ਓਟਸ ਉਗਾਏ ਹੋਏ, ਜੌਂ ਤੇ ਜਵੀ, ਓਟਸ ਐਂਡ ਬਾਰਲੇ।
ਹੂੰ
ਵਿਚਾਲੇ ਸਾਰੇ ਕਾਬੁਲੀ ਚਨੇ ਉਗਾਏ ਹੋਏ, ਕਾਲੇ ਛੋਲੇ ਬੀਜੇ ਹੋਏ, ਮਸੂਰ ਦਾਲ ਬੀਜੀ ਹੋਈ ਹੈ, ਸਰੋਂ ਦੀ ਦੇਸੀ ਰਾਇਆ ਬੀਜਿਆ ਹੋਇਆ, ਪੀਲੀ ਸਰੋਂ ਬੀਜੀ ਹੋਈ ਹੈ।
ਹੂੰ ਹੂੰ ਅੱਛਾ ਜੀ,
ਤੇ ਬਾਕੀ ਗੰਨਾ ਬੀਜਿਆ ਹੋਇਆ।
ਸਾਗ ਸੂਗ ਖਵਾਉਂਦੇ ਆ ਜਾਣੀ ਬੰਦੇ ਨੂੰ।
ਹਾਂ ਹਾਂ, ਪੂਰਾ ਸਾਗ ਖਵਾਉਂਦੇ ਹਾਂ, ਮੱਕੀ ਦੀ ਰੋਟੀ ਨਾਲ ਖਿਲਾਉਂਦੇ ਹਾਂ।
ਜੀ। ਅੱਛਾ, ਪਰੇਸ਼ਾਨੀਆਂ ਕੀ ਆਈਆਂ, ਚੁਣੌਤੀ, ਚੈਲੰਜ ਕੀ ਸੀਗੀ ਇਹ ਸਾਰਾ ਕੁਝ ਠੀਕ ਚਲਾਉਣ ਦੇ?
ਚੈਲੰਜਸ ਕਈ ਆਉਂਦੇ, ਪਰ ਜਿਵੇਂ ਸੀਡਸ ਵੱਡਾ ਚੈਲੰਜ ਸੀਗਾ ਕਿ ਕੁਦਰਤੀ ਆਪਣੇ ਪੁਰਾਣੇ ਜਿਹੜੇ ਬੀਜ ਹੈ, ਬਹੁਤ ਘੱਟ ਬੰਦਿਆਂ ਨੇ ਸਾਂਭ ਕੇ ਰੱਖੇ ਹੋਏ, ਉਹ ਪ੍ਰੋਕਿਉਰ ਕਰਨਾ ਥੋੜ੍ਹਾ ਚੈਲੰਜ ਸੀਗਾ। ਬਾਕੀ ਖੇਤੀ ਤਾਂ ਕਾਫੀ ਚੈਲੰਜਸ ਆਉਂਦੇ ਹੀ ਹੈ, ਪਰ ਮੈਂ ਤਾਂ ਵੀ ਕਹੂੰਗਾ ਕਿ ਇੱਥੇ ਦੀ ਜ਼ਮੀਨ ਕਿਉਂਕਿ ਕਾਫੀ ਪਵਿੱਤਰ ਸੀਗੀ, ਕਿਸੇ ਨੇ 10-15 ਸਾਲਾਂ ਤੋਂ ਜ਼ਿਆਦਾ ਖੇਤੀ ਨਹੀਂ ਕੀਤੀ ਸੀ, ਤਾਂ ਸਾਨੂੰ ਕੋਈ ਬਹੁਤ ਮੇਜਰ ਚੈਲੰਜਸ ਨਹੀਂ ਆਏ ਫਰਟੀਲਿਟੀ ਨੂੰ ਲੈ ਕੇ, ਅਤੇ ਕਾਫੀ ਆਰਾਮ ਨਾਲ ਸਾਰੀ ਚੀਜ਼ਾਂ ਇੱਥੇ ਉਪਜ ਵਧੀਆ ਹੋਈ ਹੈ ਸਾਡੀ।
ਅੱਛਾ, ਕੋਈ ਦਿੱਕਤ ਵਾਲੀ ਗੱਲ ਨਹੀਂ ਆਈ।
ਨਹੀਂ ਨਹੀਂ, ਅਤੇ ਜੇ ਪੁਰਾਣੇ ਬੀਜ ਅਸੀਂ ਵਰਤਦੇ ਨਾ, ਦੇਸੀ ਬੀਜ, ਉਹਨਾਂ ਨੂੰ ਬਿਮਾਰੀ ਵੀ ਘੱਟ ਲੱਗਦੀ ਹੈ, ਉਹ ਮੇਨਟੇਨੈਂਸ ਵੀ ਘੱਟ ਮੰਗਦੇ ਹੈ, ਪਾਣੀ ਵੀ ਘੱਟ ਮੰਗਦੇ ਹੈ, ਅਤੇ ਉਹਨਾਂ ਨੂੰ ਉਗਾਉਣਾ ਉਨਾ ਹੀ ਸੌਖਾ ਹੁੰਦਾ। ਬਸ ਉਹਨਾਂ ਦੀ ਉਪਜ ਥੋੜ੍ਹੀ ਜਿਹੀ ਜ਼ਰੂਰ ਘੱਟ ਹੁੰਦੀ ਹੈ in terms of quantity, but quality 'ਚ ਉਹ ਮਤਲਬ ਬੈਟਰ ਹੀ ਹੁੰਦੇ ਆ ਆਪਣੇ ਸਾਰੇ ਹਾਈਬ੍ਰਿਡ ਬੀਜਾਂ ਤੋਂ।
ਅੱਛਾ, ਉਹਨਾਂ ਦੀ ਇਹ ਚੀਜ਼ ਬੈਸਟ ਹੈ।
ਹਾਂਜੀ।
ਇੱਥੇ ਜਿਹੜਾ ਸਾਰਾ ਤੁਸੀਂ ਸਿਸਟਮ ਚਲਾਉਂਦੇ ਹੋ, ਕਿੰਨੇ ਬੰਦਿਆਂ ਨੂੰ ਹੋਰ ਰੁਜ਼ਗਾਰ ਦਿੱਤਾ ਹੋਇਆ?
ਹੁਣ ਲਗਭਗ ਇੱਥੇ 15-16 ਜਣੇ ਹੋ ਗਏ ਆਪਣੇ ਕੋਲ ਫਾਰਮ 'ਚ, ਸਾਰਾ ਸਟਾਫ ਮਿਲਾ ਕੇ ਹੋਮ ਸਟੇ ਦਾ ਅਤੇ ਖੇਤੀ ਦਾ।
ਅੱਛਾ, ਕਿੰਨੇ ਬੰਦਿਆਂ ਦੀ ਰਿਹਾਇਸ਼ ਹੈ, ਕਿੰਨੇ ਬੰਦੇ ਰੁਕ ਸਕਦੇ ਇੱਥੇ ਆ ਕੇ?
ਸਟਾਫ 'ਚੋਂ ਚਾਰ ਬੰਦੇ ਲੱਗੇ।
ਨਹੀਂ, ਗੈਸਟ ਹੈ ਜਿਹੜਾ
ਗੈਸਟ ਜਿਹੜੇ ਹੈਗੇ ਸਰ, ਚਾਰ ਕਮਰੇ ਅਸੀਂ ਬਣਾਏ, ਤਾਂ ਵੈਸੇ each room is designed for two people, ਦੋ ਬੰਦਿਆਂ ਲਈ, ਤਾਂ ਅੱਠ ਬੰਦੇ ਤਾਂ ਬੜੇ ਕੰਫਰਟੇਬਲੀ, ਬਟ ਬਾਕੀ ਜੇ ਪਰਿਵਾਰ ਆਉਂਦੇ ਤਾਂ ਐਕਸਟਰਾ ਬੈੱਡ ਵੀ, ਜਿਵੇਂ ਛੋਟੇ ਕਮਰੇ 'ਚ ਇੱਕ ਬੜੇ ਆਰਾਮ ਨਾਲ ਲੱਗ ਜਾਂਦਾ, ਵੱਡੇ ਕਮਰੇ 'ਚ ਦੋ ਐਕਸਟਰਾ ਬੈੱਡ ਲਾ ਸਕਦੇ ਹੋ।
ਲਾ ਸਕਦੇ ਹੈਗੇ।
ਹਾਂਜੀ, ਤਾਂ 8 to 14 people ਤੁਸੀਂ ਕਹਿ ਸਕਦੇ ਹੋ ਇੱਥੇ ਰੁਕ ਸਕਦੇ।
ਫਿਊਚਰ ਪਲਾਨਿੰਗਸ ਕੀ ਨੇ?
ਫਿਊਚਰ 'ਚ ਕੋਈ ਜ਼ਿਆਦਾ ਐਕਸਪੈਂਸ਼ਨ ਦੀ ਸਾਡੀ ਪਲੈਨਿੰਗ ਨਹੀਂ ਹੈ, ਕਿਉਂਕਿ ਅਸੀਂ ਇਹਨੂੰ ਹੋਮ ਸਟੇ ਵਰਗਾ ਹੀ ਰੱਖਣਾ ਚਾਹੁੰਦੇ ਹਾਂ, ਹੋਟਲ ਜਾਂ ਰਿਜ਼ੋਰਟਸ ਨਹੀਂ ਬਣਾਉਣਾ ਚਾਹੁੰਦੇ। ਪਰ ਓਵਰਆਲ ਇੱਛਾ ਇਹ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਲ ਕਮਿਊਨਿਟੀ ਨੂੰ ਇਨਵੋਲਵ ਕਰੀਏ ਅਤੇ ਉਹਨਾਂ ਲਈ ਇੱਕ ਪਲੈਟਫਾਰਮ ਕ੍ਰੀਏਟ ਕਰੀਏ ਜਿੱਥੇ ਸਿਟੀਜ਼ ਅਤੇ ਵਿਲੇਜਿਸ ਦੇ ਵਿੱਚ ਗੈਪ ਨੂੰ ਬ੍ਰਿਜ ਕਰ ਸਕੀਏ ਇਹਦੇ ਨਾਲ।
ਜੇ ਤੁਹਾਨੂੰ ਇੰਟਰਨੈਟ 'ਤੇ ਲੱਭਣਾ ਹੋਵੇ ਫਾਰਮ ਸਟੇ ਨੂੰ ਤਾਂ ਕਿਵੇਂ ਲੱਭਣਾ ਪੈਂਦਾ, ਕੀ ਸਰਚ ਕਰੀਏ, ਕੀ ਕੀ ਕਿਵੇਂ ਕਰਨਾ ਪੈਂਦਾ, ਬੁਕਿੰਗ ਦੀ ਕੀ ਹੈ ਤਰੀਕਾ?
ਹਾਂਜੀ। ਬੁਕਿੰਗ ਲਈ ਸਾਡੀ ਵੈਬਸਾਈਟ 'ਤੇ ਜਾ ਕੇ ਇੱਕ ਛੋਟਾ ਜਿਹਾ ਫੋਰਮ ਭਰਨਾ ਪੈਂਦਾ, ਫਿਰ ਅਸੀਂ ਤੁਹਾਨੂੰ ਕਾਲ ਜਾਂ ਈਮੇਲ ਕਰ ਲੈਂਦੇ ਹਾਂ WhatsApp number 'ਤੇ, ਜਾਂ ਫਿਰ ਈਮੇਲ 'ਤੇ ਅਪਰੋਚ ਕਰਕੇ ਵੀ ਅਵੇਲੇਬਿਲਿਟੀ ਵੀ ਦੱਸ ਦਿੰਦੇ, ਥੋੜ੍ਹਾ ਜਿਹਾ ਜਗ੍ਹਾ ਬਾਰੇ ਦੱਸ ਦਿੰਦੇ, ਕਿਉਂਕਿ ਇਹ ਰੈਗੂਲਰ ਹੋਟਲ ਅਤੇ ਰਿਜ਼ੋਰਟ ਵਾਂਗੂ ਨਹੀਂ ਹੈ, ਤਾਂ ਥੋੜ੍ਹੀ ਜਿਹੀ ਉਹ ਚੀਜ਼ਾਂ ਦੱਸ ਦਿੰਦੇ ਤਾਂ ਕਿ ਬੰਦੇ ਦੀ ਐਕਸਪੈਕਟੇਸ਼ਨਸ ਵੀ ਉਹਦੇ ਹਿਸਾਬ ਨਾਲ ਰਹਿਣ।
ਬਹੁਤ ਚੰਗਾ ਲੱਗਿਆ।
Thank you.
Punjab ਦਾ ਜਿਹੜਾ ਪੁਰਾਣਾ ਤਰੀਕਾ ਸੀ ਰਹਿਣ ਸਹਿਣ, ਸਕੂਨ, ਖੇਤੀ, ਇਹਨਾਂ ਦੇ ਵਿੱਚ ਹੀ ਜਦੋਂ ਅਸੀਂ ਹਮੇਸ਼ਾ ਜਦੋਂ ਥੋੜ੍ਹੇ ਜਿਹੇ ਘਬਰਾਹਟ 'ਚ ਹੁੰਦਾ ਮਨ, ਤਾਂ ਦਰਖਤਾਂ ਥੱਲੇ, ਪਹਾੜਾਂ 'ਚ ਠੰਡੀ ਹਵਾ, ਬੁੱਲੇ, ਸੂਰਜ, ਸਰ੍ਹੋਂ ਦੇ ਫੁੱਲ, ਇਹ ਤੁਹਾਨੂੰ ਅੰਦਰੋਂ ਸਕੂਨ ਦਿੰਦੇ ਆ। ਤੇ ਇਸ ਤਰ੍ਹਾਂ ਦੇ ਫਾਰਮ ਸਟੇ ਦੇ ਵਿੱਚ ਦੋ ਚੀਜ਼ਾਂ ਮੈਨੂੰ ਬਹੁਤ ਚੰਗੀਆਂ ਲੱਗਦੀਆਂ ਕਿ ਆਪਣੇ ਆਪ ਕੁਦਰਤ ਤੁਹਾਨੂੰ ਖਾਣ ਪੀਣ ਲਈ ਪਰੋਸਦੀ ਹੈ। ਤੁਸੀਂ ਉਹਦੇ ਨੇੜੇ ਰਹਿ ਕੇ ਜਦੋਂ ਜਿਉਣ ਦੇ ਤਰੀਕੇ ਸਿੱਖਦੇ ਹੋ, ਤਾਂ ਕੁਦਰਤ ਤੋਂ ਸਿੱਖਿਆ ਬੜਾ ਕੁਛ ਜਾ ਸਕਦਾ। ਸੋ ਇਸ ਤਰ੍ਹਾਂ ਦੇ ਫਾਰਮ ਸਟੇ ਵਿਜ਼ਿਟ ਕਰਨ ਦੀ ਲੋੜ ਹੈ। ਰੁਜ਼ਗਾਰ ਦੇ ਵੀ ਸਾਧਨ ਹੈ, ਸਕੂਨ ਦੇ ਵੀ ਸਾਧਨ ਹੈ, ਤੇ ਨਵੇਂ ਤਜਰਬੇ ਕਰਨ ਦੀ ਬਜਾਏ ਜਿਹੜਾ ਸਾਨੂੰ ਪੁਰਖਿਆਂ ਨੇ ਭੇਂਟ ਕੀਤਾ, ਉਹਨੂੰ ਬਚਾਉਣ ਦਾ ਵੀ ਇੱਕ ਜ਼ਰੀਆ। ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।